ਮੁਲਾਜ਼ਮ ਦੇ ਭਵਿੱਖ ਦੀਆਂ ਮੰਗਾਂ ਸੰਬੰਧੀ ਅੱਜ ਪੂਰੀ ਜਾਣਕਾਰੀ ਦੇਵਾਂਗੇ ਜੀ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗਾਂ ਹੋਈਆਂ, ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਹੋਈਆਂ, ਜਾਂ ਫਿਰ ਸਬ ਕਮੇਟੀ ਦਾ ਚੇਅਰਮੈਨ ਹੈ ਹਰਪਾਲ ਸਿੰਘ ਚੀਮਾ ਨਾਲ ਮੀਟਿੰਗਾਂ ਹੋਈਆਂ। ਮੀਟਿੰਗਾਂ ਦੇ ਵਿੱਚ ਮੁੱਖ ਮੰਗ ਸੀ ਕਿ 5.5 ਸਾਲ ਦਾ ਪੇ ਕਮਿਸ਼ਨ ਦਾ ਏਰੀਅਰ, DA ਦੀਆਂ ਕਿਸ਼ਤਾਂ ਦਾ ਬਕਾਇਆ, ਜੋ 37 ਤਰ੍ਹਾਂ ਦੇ ਭੱਤਿਆਂ ਤੇ ਕੱਟ ਲਾਇਆ ਗਿਆ ਹੈ, ਉਸ ਨੂੰ ਬਹਾਲ ਕਰਨ ਸੰਬੰਧੀ, ਰਿਟਾਇਰਡ ਮੁਲਾਜ਼ਮਾਂ ਨੂੰ ਫੈਕਟਰ 2.59 ਦੇਣ ਸੰਬੰਧੀ, ਜੋ ਆਂਗਣਵਾੜੀ ਵਰਕਰ ਆ, ਮਿਡਲ ਵਰਕਰ ਆ, ਉਹਨਾਂ ਦੇ ਮਾਣ ਭੱਤੇ ਵਿੱਚ ਵਾਧਾ ਕਰਨ ਸੰਬੰਧੀ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਹੋਈਆਂ। ਮੀਟਿੰਗਾਂ ਦੇ ਵਿੱਚ ਲਾਰੇ ਪ੍ਰਾਪਤ ਹੋਏ, ਜਿਸ ਕਰਕੇ ਮੁਲਾਜ਼ਮ ਫੇਰ ਮੰਗ ਕਰਦੇ ਆ ਕਿ ਪੰਜਾਬ ਸਰਕਾਰ ਵੱਲੋਂ 2022 ਦੇ ਵਿੱਚ ਇੱਕ ਲੰਗੜਾ ਨੋਟਿਸ ਕੀਤਾ ਗਿਆ ਸੀ, ਅਸੀਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰ ਦਿੱਤੀ ਆ। ਸਰਕਾਰ ਬਣੀ ਨੂੰ ਲਗਭਗ 4 ਸਾਲ ਹੋਣ ਵਾਲੇ ਹਨ, ਪਰ ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ 1972 ਦੇ ਅਨੁਸਾਰ ਲਾਗੂ ਨਹੀਂ ਕੀਤੀ। ਗ੍ਰਿਡ ਬਣਾਉਣ ਵਾਸਤੇ 220 ਕੇਵੀ ਆ, 11 ਕੇਵੀ ਆ, ਉਹ ਬਣਾਉਣ ਵਾਸਤੇ ਜਾਂ ਸਟੋਰ ਬਣਾਉਣ ਵਾਸਤੇ ਜੇ ਸਰਕਾਰੀ ਪ੍ਰਾਪਰਟੀ ਉਹ ਕਿਸੇ ਹਾਲਤ ਵਿੱਚ ਵੇਚ ਨਹੀਂ ਦੇਵਾਂਗੇ। ਬਿਜਲੀ ਐਕਟ ਜੋ 2025 ਆ, ਉਹ ਵੀ ਕਿਸੇ ਹਾਲਤ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ। ਹਾਂਜੀ ਮੈਡਮ ਜੀ।
ਮੁਲਾਜ਼ਮਾਂ ਦਾ ਕੱਟਿਆ ਹੋਇਆ ਮੋਬਾਈਲ ਭੱਤਾ ਇਹ ਕਦੋਂ ਬਹਾਲ ਕਰ ਸਕਦੀ ਹੈ ਤੇ ਕਿੰਨਾ ਕੁ ਟਾਈਮ ਹੋਰ ਲੱਗ ਸਕਦਾ ਪੰਜਾਬ ਸਰਕਾਰ, ਇਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ।
ਪੰਜਾਬ ਦੇ ਮੁਲਾਜ਼ਮਾਂ ਦੇ 37 ਤਰ੍ਹਾਂ ਦੇ ਭੱਤਿਆਂ ਕੱਟ ਲਾਇਆ ਗਿਆ ਹੈ। ਇਕੱਲਾ ਮੋਬਾਈਲ ਭੱਤੇ ਦੀ ਗੱਲ ਨਹੀਂ ਹੈਗੀ, ਏਰੀਅਰ ਵੀ ਜੋ 37 ਤਰ੍ਹਾਂ ਦੇ ਭੱਤੇ ਕੱਟੇ ਗਏ ਹਨ, ਮੋਬਾਈਲ ਭੱਤਾ ਹੋ ਗਿਆ, ਰੂਰਲ ਏਰੀਆ ਹੋ ਗਿਆ, ਤੇ ਮੰਗ ਕਰਦੇ ਮੁਲਾਜ਼ਮ ਵੀ 37 ਤਰ੍ਹਾਂ ਦੇ ਭੱਤਿਆਂ ਦੇ ਕੱਟ ਲਾਇਆ ਗਿਆ, ਉਹਨੂੰ ਬਹਾਲ ਕੀਤਾ ਜਾਵੇ ਹਰ ਹਾਲਤ ਦੇ ਵਿੱਚ।
2004 ਤੋਂ ਬਾਅਦ ਭਰਤੀ ਹੋਏ ਜੋ ਮੁਲਾਜ਼ਮ ਨੇ, ਉਹਨਾਂ ਦੀ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਦੋਂ ਕਰ ਸਕਦੀ ਹੈ ਤੇ ਕਿੰਨਾ ਟਾਈਮ ਲੱਗ ਸਕਦਾ ਹੈ?
2004 ਤੋਂ ਭਰਤੀ ਹੋਏ ਮੁਲਾਜ਼ਮ ਲਈ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨੀ ਬਹੁਤ ਜ਼ਰੂਰੀ ਸੀ। ਪੰਜਾਬ ਸਰਕਾਰ ਵੱਲੋਂ 18 ਨਵੰਬਰ 2022 ਨੂੰ ਨੋਟੀਫਾਈ ਕੀਤਾ ਗਿਆ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਤੀ ਆ, ਪਰ ਸਰਕਾਰ ਉਹਨਾਂ ਨੂੰ ਲਗਭਗ 3.5 ਸਾਲ ਦਾ ਸਮਾਂ ਹੋ ਚੁੱਕਿਆ। ਅੱਜ ਪੰਜਾਬ ਦੇ ਮੁਲਾਜ਼ਮਾਂ ਵੱਲੋਂ ਜੋ 2004 ਤੋਂ ਬਾਅਦ ਭਰਤੀ ਹੋਇਆ, ਜੋ ਨੋਟੀਫਾਈ ਕੀਤਾ ਗਿਆ ਸੀ, ਅਰਥੀਆਂ ਫੂਕੀਆਂ ਗਈਆਂ ਤੇ ਭਗਵੰਤ ਮਾਨ ਸਰਕਾਰ ਦੀ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਮੁਰਦਾਬਾਦ ਕੀਤੀ ਗਈ। ਹਾਂਜੀ ਮੈਡਮ।
ਮਿਡ ਮੀਲ ਵਰਕਰ ਤੇ ਆਸ਼ਾ ਵਰਕਰ ਦੇ ਜੋ ਕਿ ਆਂਗਣਵਾੜੀ ਵਾਲੇ ਲੱਗੇ ਹੋਏ ਨੇ ਵਰਕਰ, ਉਹਨਾਂ ਦੇ ਜਿਹੜੇ ਮਾਣ ਭੱਤੇ ਦੇ ਵਾਧੇ ਦੇ ਵਿੱਚ ਸੰਬੰਧੀ ਬਾਰੇ ਮੈਨੂੰ ਜਾਣਕਾਰੀ ਦਿਓ।
ਆਂਗਣਵਾੜੀ ਵਰਕਰਾਂ ਦੇ ਪ੍ਰਧਾਨ ਜੋ ਹਰਗੋਬਿੰਦ ਕੌਰ ਨੇ ਕਿਹਾ ਸੀ ਧੂਰੀ ਦੇ ਵਿੱਚ ਵੀ ਇਹ ਭੰਡ ਮੁੱਖ ਮੰਤਰੀ ਬਣਾਤਾ ਅਸੀਂ, ਸਾਡੇ ਬਾਰੇ ਕੁਝ ਨਹੀਂ ਸੋਚਦਾ, ਮੈਨੂੰ ਵੀ ਨਜਾਇਜ਼ ਕੱਢਿਆ ਗਿਆ। ਅਸੀਂ ਮੰਗ ਕਰਦੇ ਹਾਂ ਵੀ ਆਸ਼ਾ ਵਰਕਰ ਆ, ਆਂਗਣਵਾੜੀ ਵਰਕਰ ਆ ਜਾਂ ਮਿਡ ਡੇ ਵਰਕਰ ਆ, ਉਹਨਾਂ ਦੇ ਮਾਣ ਭੱਤੇ ਦੇ ਵਿੱਚ ਹਰ ਹਾਲਤ ਦੇ ਵਿੱਚ ਵਾਧਾ ਕੀਤਾ ਜਾਵੇ। ਹਾਂਜੀ ਮੈਡਮ।
ਗੁਰੂ ਗੋਬਿੰਦ ਸਿੰਘ ਥਰਮਲ ਲਹਿਰਾ ਮੁਹੱਬਤ ਤੇ ਹਰਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਰੋਪੜ ਵਿਖੇ ਜੋ ਕੱਚੇ ਮੁਲਾਜ਼ਮਾਂ ਦੇ ਰੈਗੂਲਰ ਕਰਨ ਦੇ ਬਾਰੇ ਸੰਬੰਧੀ ਮੈਨੂੰ ਉਸ ਬਾਰੇ ਵੀ ਜਾਣਕਾਰੀ ਦਿਓ ਜੀ ਥੋੜੀ।
ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਰੋਪੜ, ਗੁਰੂ ਹਰਗੋਬਿੰਦ ਥਰਮਲ ਲਹਿਰਾ ਮੁਹੱਬਤ ਦੇ ਵਿੱਚ 20-20 ਸਾਲਾਂ ਤੋਂ ਠੇਕੇਦਾਰਾਂ ਕੋਲ ਬਹੁਤ ਹੀ ਘੱਟ ਤਨਖਾਹ ਦੇ ਕੰਮ ਕੰਮ ਕਰਦੇ, 12 12 ਹਜ਼ਾਰ ਦੇ। ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੀ ਤਨਖਾਹਾਂ ਵਾਧਾ ਕੀਤਾ ਜਾਵੇ ਜਾਂ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਧੰਨਵਾਦ ਜੀ।
ਧੰਨਵਾਦ ਜੀ। ਮੇਰੀ ਵੀਡੀਓ ਚੰਗੀ ਲੱਗੀ ਹੋਵੇ, ਜੋ ਵੀ ਇਹਨਾਂ ਨੇ ਮੈਨੂੰ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਿੱਤੀ ਹੈ ਕਿ ਮਾਨ ਸਰਕਾਰ ਆਉਣ ਵਾਲੀਆਂ ਚੋਣਾਂ, ਜਿਮਨੀ ਚੋਣ ਜਿੱਤਣ ਦੇ ਲਈ ਦੇਖੋ ਇਹ ਜਿਹੜੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਇਹਨਾਂ ਨੂੰ ਪੂਰੀਆਂ ਕਰ ਸਕਦੇ ਨੇ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।